ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ,
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ, ਪਾੜ ਪਾੜ ਕੇ ਲਾਉਣਾ।
ਓਏ ਮਣਾ ਨਾ ਕਰ ਮਨਿਆਈਆਂ,
ਓਏ ਮਣਾ ਨਾ ਕਰ ਮਣਿਆਈਆਂ, ਓਏ ਇੱਕ ਦਿਨ
ਪੈਣਾ ਹੀ ਪਛਤਾਉਣਾ।
ਉਹ ਦੱਸੋ ਕਾਹਦਾ ਏ ਸ਼ਰੀਕਾ ਇੱਕੋ ਕੁੱਖੋਂ ਜਾਇਆਂ ਦਾ, ਇਤਫਾਕ ਰਹੇ ਕਾਇਮ ਸਦਾ ਚਾਚੇ ਤਾਇਆਂ ਦਾ। ਉਹ ਲੱਖ ਵੱਖ ਹੋਇਆਂ ਤੋਂ ਬੇਗਾਨੇ ਨਹੀਂ ਹੁੰਦੇ, ਕਦੇ ਸ਼ਰਤਾਂ ਨਾ ਨਿਭਦੇ ਯਾਰਾਨੇ ਨਹੀਂ ਹੁੰਦੇ।
ਪੱਕੀ ਫਸਲ ਤੇ ਗੜੇ ਕਿਉਂ ਪੈਂਦੇ ਓਏ, ਲੋਕੀ ਰੱਬ ਨੂੰ ਮਾੜਾ ਕਹਿੰਦੇ। ਆਪੋ ਆਪਣੀ ਪਈਆ ਸਭ ਨੂੰ ਓਏ, ਉਹਦਾ ਬਣਦਾ ਹੱਕ ਨਹੀਂ ਦਿੰਦੇ। ਉਹ ਕੱਚੀ ਹੋਵੇ ਜਾਂ ਪੱਕੀ ਹੋਵੇ ਓਏ, ਆਪੇ ਹੀ ਲੈਂਦਾ ਵੱਢ ਲੋਕੋ। ਜਿੱਦਾਂ ਦੇ ਆਪਾਂ ਹੋ ਗਏ ਓਏ, ਉਦਾਂ ਦਾ ਹੋ ਗਿਆ ਰੱਬ ਲੋਕੋ।
ਸਾਡਾ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ ਮਗਰੋਂ ਕੋਈ ਹੋਣ ਦਿੰਦਾ ਨਹੀਂ।
ਉਹ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ। ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਉਹ ਛੇਵਾਂ ਨਸ਼ਿਆਂ ਦਾ ਵਹਿ ਗਿਆ, ਵਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਐ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ।